ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਵਿਕਰਮ ਸਿੰਘ ਮਜੀਠੀਏ ਵਾਸਤੇ ਇੱਕ ਹੋਰ ਬਹੁਤ ਬੁਰੀ ਖਬਰ। ਇੱਕ ਤੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਣ ਦੇ ਬਾਰੇ ਗੱਲਬਾਤ ਹੋ ਰਹੀ ਹੈ ਤੇ ਦੂਸਰਾ Punjab ਅਸੈਂਬਲੀ ਅੰਦਰ ਆਮ ਆਦਮੀ ਪਾਰਟੀ ਦੇ ਲੀਡਰ ਨੇ ਬਹੁਤ ਸਖਤ ਬਿਆਨ ਦਿੱਤਾ ਵੈ ਕਾਂਗਰਸ ਦੇ ਲੀਡਰ ਜਿਹੜੇ ਵਿਕਰਮ ਸਿੰਘ ਮਜੀਠੀਆ ਦੀ ਹਮਾਇਤ ਕਰਦੇ ਆ ਤੇ ਮਜੀਠੀਆ ਸਾਹਿਬ ਦੇ ਖਿਲਾਫ। ਆਖਰ ਕੀ ਹੋ ਰਿਹਾ ਵੈ, ਕੀ ਇਹ ਪੂਰੀ ਤਫਸੀਲ ਇਹ ਅਸੀਂ ਵੀਰੋ ਅੱਜ ਦੀ ਵੀਡੀਓ ਰਾਹੀਂ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਨੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ। ਡਿਬਰੂਗੜ੍ਹ ਦਾ ਜ਼ਿਕਰ ਹੋ ਰਿਹਾ ਸੀ ਬੀਤੇ ਕਈ ਦਿਨਾਂ ਦੇ ਵਿੱਚ, ਔਰ ਅੱਜ ਤੁਹਾਡੇ ਸਾਹਮਣੇ Punjab ਦੇ ਬਹੁਤ ਸਾਰੇ ਲੀਡਰ ਕਾਂਗਰਸ ਦੇ ਵੀ ਇਹਦੀ ਚਪੇਟ ਦੇ ਵਿੱਚ ਆ ਰਹੇ ਨੇ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਸੈਸ਼ਨ ਦੇ ਵਿੱਚ ਵੀ ਆਵਾਜ਼ ਉੱਠ ਖੜੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੇ ਲੋਕ ਸਪੋਰਟ ਕਰਦੇ ਸੀ, ਹੈਰਾਨ ਕਰ ਦੇਣ ਵਾਲੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਕਿਉਂਕਿ ਸੀਐਮ ਮਾਨ ਦੁਆਰਾ ਇੱਕ ਬਹੁਤ ਵੱਡਾ ਐਕਸ਼ਨ ਫੇਰ ਤੋਂ ਲਿਆ ਗਿਆ। ਯਾਨੀ ਜਿਹੜੇ ਹਰਪਾਲ ਸਿੰਘ ਚੀਮਾ ਇਹਨਾਂ ਦੇ ਬਹੁਤ ਵੱਡੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਅਕਸਰ ਤੁਸੀਂ ਸਾਰੇ ਲੋਕ ਜਾਣਦੇ ਹੋ। ਔਰ ਦੂਜੇ ਪਾਸੇ ਜਿਹੜੀ ਇਹਨਾਂ ਦੀ ਪਤਨੀ ਹੈ ਮਜੀਠੀਆ ਸਾਹਿਬ ਦੀ, ਉਹਨਾਂ ਨੇ ਵੀ ਇਤਰਾਜ਼ ਕੀਤਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਜੇਲ੍ਹ ਦੇ ਅੰਦਰ ਹੋਰ ਨਾ ਭੇਜਿਆ ਜਾਵੇ। ਪਰ ਦੂਜੇ ਪਾਸੇ ਕਹਿੰਦੇ ਵੀ ਸਰਕਾਰ ਬਹੁਤ ਜ਼ਿਆਦਾ ਖਫਾ ਹੋ ਗਈ ਹੈ, ਕਿਉਂਕਿ ਇਹਨਾਂ ਦੇ ਜਿਹੜੇ ਵਕੀਲ, ਬਹੁਤ ਸਾਰੇ ਇਹਨਾਂ ਦੇ ਹੋਰ ਵੀ ਜਿਹੜੇ ਵਰਕਰ ਤੇ ਇਹਨਾਂ ਦੇ ਬੁਲਾਰੇ, ਉਹਨਾਂ ਨੇ ਸਰਕਾਰ ਨੂੰ ਜਿਸ ਦਿਨ ਦੀ ਗ੍ਰਿਫਤਾਰੀ ਹੁੰਦੀ ਹੈ ਉਸੇ ਦਿਨ ਤੋਂ ਹੀ ਸਰਕਾਰ ਦੇ ਉੱਤੇ ਬਹੁਤ ਵੱਡੇ ਨਿੱਜੀ ਤੌਰ ਦੇ ਉੱਤੇ ਸਵਾਲ ਚੱਕੇ ਨੇ ਕਿ ਭਾਈ ਜਿਹੜੀ ਇਹ ਸਰਕਾਰ ਹੈ ਇਹਨਾਂ ਕੋਲ ਕੋਈ ਸਬੂਤ ਨਹੀਂ ਹੈ। ਵਿਕਰਮ ਮਜੀਠੀਆ ਨੇ ਜਿਹੜਾ ਤੁਹਾਡੇ ਸਾਹਮਣੇ ਵੀਡੀਓ ਦਿਖਾਉਣ ਜਾ ਰਿਹਾ, Punjab ਦੇ ਵਿੱਚ ਇਸ ਵੀਡੀਓ ਦੇ ਨਾਲ ਤਰਥੱਲੀ ਮੱਚ ਜਾਣੀ ਹੈ, ਕਿਉਂਕਿ ਡਿਬਰੂਗੜ੍ਹ ਦੀ ਜੇਲ੍ਹ ਦਾ ਬਹੁਤ ਦਿਨਾਂ ਤੋਂ ਜ਼ਿਕਰ ਹੋ ਰਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਕੱਲੀ ਸਰਕਾਰ ਹੀ ਨਹੀਂ, Punjab ਦੇ ਲੋਕਾਂ ਦਾ ਬਹੁਤ ਵੱਡਾ ਦਾਅਵਾ ਸੀ। ਕਹਿੰਦੇ ਬਿਕਰਮ ਸਿੰਘ ਮਜੀਠੀਆ ਜੇਕਰ Punjab ਦੀ ਜੇਲ੍ਹ ਦੇ ਵਿੱਚ ਰਹੂਗਾ ਤਾਂ Punjab ਦੇ ਅੰਦਰ ਗੈਂਗਸਟਰਵਾਦ ਵੀ ਫੈਲੂਗਾ। ਔਰ ਦੂਜੇ ਪੱਧਰ ਦੇ ਉੱਤੇ ਭਾਈ ਜਿਹੜੀ ਕਾਂਗਰਸ ਹੈ ਇਹ ਵੱਡੇ ਪੱਧਰ ਦੇ ਉੱਤੇ ਕਹਿੰਦੇ ਦਾ ਸਾਥ ਦੇ ਰਹੀ ਸੀ, ਔਰ ਅੱਜ ਉਹਨਾਂ ਲੀਡਰਾਂ ਨੂੰ ਵੀ ਠੋਕਿਆ ਗਿਆ। ਯਾਨੀ ਸਦਨ ਦੇ ਵਿੱਚ ਜਿਹੜੀ ਕਾਰਵਾਈ ਹੁੰਦੀ ਹੈ ਉਹ ਤੁਹਾਡੇ ਸਾਹਮਣੇ ਦਿਖਾਵਾਂਗੇ। ਬਿਕਰਮ ਸਿੰਘ ਮਜੀਠੀਆ ਨੂੰ ਹੱਥ ਪਾਉਣ ਵਾਲੀ ਸਰਕਾਰ, ਯਾਨੀ ਭਗਵੰਤ ਮਾਨ ਸਾਹਿਬ ਦਾ ਜਿਹੜਾ ਕਿ ਹਰਪਾਲ ਸਿੰਘ ਚੀਮਾ ਇਹਨਾਂ ਦੇ ਮੰਤਰੀ ਨੇ, ਉਹਨਾਂ ਨੇ ਕੀ ਕਿਹਾ ਸਦਨ ਦੇ ਵਿੱਚ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਕਿਵੇਂ ਜਾਂਦਾ ਬਿਕਰਮ ਸਿੰਘ ਮਜੀਠੀਆ ਔਰ ਕਿਵੇਂ ਬਾਦਲ ਪਰਿਵਾਰ ਦੀ ਯਾਨੀ ਭਾਜੜ ਪੈਂਦੀ ਹੈ। ਬਾਦਲ ਦੀ ਨਹੀਂ ਕਹਿ ਸਕਦੇ, ਹੁਣ ਤਾਂ ਕਹਿੰਦੇ ਉਹ ਵੀ ਪਿੱਛੇ ਹਟ ਗਏ ਨੇ, ਯਾਨੀ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਦਰਅਸਲ ਦੇ ਵਿੱਚ ਮਜੀਠੀਏ ਤੋਂ ਪਾਸਾ ਵੱਟ ਲਿਆ। ਔਰ ਦੂਜੇ ਪਾਸੇ ਜਿਹੜੀ ਇਹਨਾਂ ਦੀ ਪਤਨੀ ਹੈ ਗਨੀਵ ਕੌਰ, ਉਹਨਾਂ ਨੇ ਦਰਅਸਲ ਦੇ ਵਿੱਚ ਉਹਦੇ ਨਾਲ ਹੀ ਖੜੇ ਨੇ, ਕਿਉਂਕਿ ਇਕੱਲੀ ਪਤਨੀ ਖੜੀ ਹੈ ਮਜੀਠੀਆ ਦੀ, ਬਾਕੀ ਦਾ ਪਰਿਵਾਰ ਕਹਿੰਦੇ ਖੇਰੂ ਖੇਰੂ ਹੋ ਗਿਆ। ਜਿਹੜੇ ਬਾਦਲ ਪਰਿਵਾਰ ਬਹੁਤ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਦੇ ਸੀ ਮਜੀਠੀਏ ਦੇ ਉੱਤੇ, ਅੱਜ ਉਹ ਪਰਿਵਾਰ ਇਸ ਖਬਰ ਨੂੰ ਸੁਣਨ ਕਿ Vackram Singh majthia ਨੂੰ ਅੱਜ ਤੋਂ ਪਹਿਲਾਂ ਜਿਹੜੇ ਕਈ ਮੁੱਖ ਮੰਤਰੀ ਆਏ ਉਹ ਚਲੇ ਵੀ ਗਏ, ਪਰ ਕਿਸੇ ਨੇ ਨਾ ਤਾਂ ਬਾਦਲਾਂ ਵੱਲ ਔਰ ਨਾ ਹੀ ਇਸ ਮਜੀਠੀਏ ਵੱਲ, ਐਕਸ਼ਨ ਦੀ ਗੱਲ ਛੱਡੋ, ਉਹਦੇ ਵੱਲ ਝਾਕਣ ਦੀ ਹਿੰਮਤ ਨਹੀਂ ਕੀਤੀ। ਪਰ ਜਿਹੜੀ ਇਹ ਖਬਰ ਹੈ, ਇਸ ਖਬਰ ਨੇ ਉਹਨਾਂ ਬਾਦਲਾਂ ਦੀਆਂ ਵੀ ਜੜ੍ਹਾਂ ਹਿਲਾ ਦਿੱਤੀਆਂ ਨੇ, ਜਿਹੜੇ ਬਾਦਲ ਪੱਚੀ ਸਾਲ ਤੋਂ ਸਾਡੇ Punjab ਦੇ ਅੰਦਰ ਕਈ ਸਾਲਾਂ ਤੋਂ ਯਾਨੀ ਲੁੱਟਦੇ ਆਏ, ਸਾਡੇ Punjab ਨੂੰ ਗੁੰਮਰਾਹ ਕਰਦੇ ਆਏ ਤੇ ਸਾਡੇ Punjab ਦੀ ਸਿੱਖ ਕੌਮ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਯਾਨੀ ਸਿੱਖ ਕੌਮ ਦਾ ਘਾਣ ਵੀ ਕਰਦੇ ਆਏ, ਕਿਉਂਕਿ ਉਹਨਾਂ ਨੇ ਜਿਹੜੀਆਂ ਮਾਫੀਆਂ ਮੰਗੀਆਂ ਨੇ ਉਹ ਵੀ ਤੁਹਾਨੂੰ ਅਕਸਰ ਪਤਾ। ਪਰ ਡਿਬਰੂਗੜ੍ਹ ਦੀ ਜੇਲ੍ਹ ਦਾ ਬਹੁਤ ਵੱਡਾ ਜ਼ਿਕਰ ਕਿਉਂ ਹੋਇਆ? ਕਿਉਂਕਿ Punjab ਦੇ ਅੰਦਰ ਜੇਕਰ ਮਜੀਠੀਆ ਰਹਿੰਦਾ ਕਿਸੇ ਵੀ ਜੇਲ੍ਹ ਦੇ ਅੰਦਰ ਤਾਂ ਗੈਂਗਸਟਰਵਾਦ ਪੱਕਾ ਫੈਲੂਗਾ। ਇਹਦੇ ਸਬੂਤ ਤੁਹਾਡੇ ਸਾਹਮਣੇ ਬਾਅਦ ਦੇ ਵਿੱਚ ਦਿਖਾਵਾਂਗੇ। ਔਰ ਪਹਿਲੀ ਖਬਰ ਜਿਹੜੇ ਕਿ ਸਦਨ ਦੇ ਵਿੱਚ ਇਹਨਾਂ ਨੇ ਹਰਪਾਲ ਸਿੰਘ ਚੀਮਾ ਆਮ ਆਦਮੀ ਪਾਰਟੀ ਦੇ, ਉਹ ਕੀ ਕਹਿ ਰਹੇ ਨੇ Vackram Singh majthia ਨੂੰ, ਆਪਦੇ ਵਿਰੋਧੀਆਂ ਨੂੰ ਕੀ ਕਹਿ ਰਹੇ ਨੇ, ਯਾਨੀ ਕਾਂਗਰਸ ਦੇ ਨੇਤਾ ਕੀ ਕਰਦੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਡਿਬਰੂਗੜ੍ਹ ਜੇਲ੍ਹ ਨੂੰ ਲੈ ਕੇ ਹੈ। ਸੁਣੋ।
ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਔਰ ਤੁਸੀਂ ਉਸ ਸਮੇਂ ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ Punjab ਦੇ ਲੋਕਾਂ ਨੂੰ ਪਤਾ ਲੱਗ ਗਿਆ, Punjab ਦੇ ਲੋਕਾਂ ਨੂੰ ਪਤਾ ਲੱਗ ਗਿਆ, Punjab ਦੇ ਤਿੰਨ ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਇੰਨੇ ਯੂ ਟਰਨ, ਇੰਨੇ ਯੂ ਟਰਨ।
ਤਾਂ ਸੁਣ ਲਿਆ Punjab ਵਾਲੇ, ਇਹ ਕਾਂਗਰਸੀ ਲੀਡਰਾਂ ਨੂੰ ਕਹਿ ਰਹੇ ਸੀ ਹਰਪਾਲ ਸਿੰਘ ਚੀਮਾ। ਇਹ ਵੀ ਸਦਨ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਰੌਲਾ ਪਿਆ ਮਜੀਠੀਏ ਦਾ ਕੱਲ੍ਹ। ਯਾਨੀ ਸਦਨ ਦੇ ਵਿੱਚ ਕੀ ਹੋਇਆ, ਇਹ ਕਾਨੂੰਨ ਲੈ ਕੇ ਆਇਆ ਸੀ ਭਗਵੰਤ ਮਾਨ ਸਾਹਿਬ ਕਿ ਭਾਈ ਬੇਅਦਬੀਆਂ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ ਇਹਨਾਂ ਦੇ ਰਾਜ ਦੇ ਵਿੱਚ, ਉਸੇ ਬੇਅਦਬੀਆਂ ਦੇ ਵਿੱਚ ਉਹਨਾਂ ਨੂੰ ਫਸਾਇਆ ਜਾ ਰਿਹਾ। ਕੱਲ੍ਹ ਤੁਹਾਨੂੰ ਪਤਾ ਹੋਣਾ ਮੈਂ ਖਬਰ ਪਾਈ ਸੀ, ਸੁਖਬੀਰ ਬਾਦਲ ਦਾ ਜੀਜਾ, ਉਹਨੂੰ ਵੀ ਟੰਗ ਦਿੱਤਾ ਹੈ ਸਰਕਾਰ ਨੇ, ਕਿਉਂਕਿ ਉਹਦੇ ਘਰ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਦੀ ਬੇਅਦਬੀ ਹੋਈ ਸੀ। ਯਾਨੀ ਹੁਣ ਬਾਦਲਾਂ ਦੇ ਰਿਸ਼ਤੇਦਾਰ ਵੀ ਫਾਇਦੇ ਜਾ ਰਹੇ ਨੇ। ਬਾਦਲਾਂ ਦਾ ਤਾਂ ਦੇਖੋ ਸੁਫੜਾ ਸਾਹਿਬ ਕਰ ਹੀ ਦਿੱਤਾ ਸਾਡੇ Punjab ਦੀ ਜਨਤਾ ਨੇ। ਔਰ ਹੁਣ ਦੂਜੇ ਪਾਸੇ ਆ ਜਾਓ ਵੀ Vackram Singh majthia ਨੂੰ ਬਹੁਤ ਵੱਡੇ ਪੱਧਰ ਦੇ ਉੱਤੇ Punjab ਦੇ ਲੋਕ ਵੀ ਕਹਿ ਰਹੇ ਆ। ਕੱਲ੍ਹ ਤੁਹਾਨੂੰ ਮੈਂ ਇੱਕ ਵੀਡੀਓ ਪਾਈ ਹੈ ਜਿਹੜੀ ਉਹਦੇ ਵਿੱਚ ਤੁਹਾਨੂੰ ਸੁਣਾਇਆ ਕਿ Punjab ਦੀਆਂ ਮਾਵਾਂ, Punjab ਦੇ ਲੋਕ Vackram Singh majthia ਤੇ ਇਹਨਾਂ ਬਾਦਲਾਂ ਤੋਂ ਕਿਵੇਂ ਅੱਕੇ ਨੇ। ਉਹ ਕਹਿੰਦੇ ਇਹਨੂੰ ਡਿਬਰੂਗੜ੍ਹ ਦੀ ਜੇਲ੍ਹ ਨਹੀਂ, ਇਹਨੂੰ ਮੌਤ ਦੀ ਸਜ਼ਾ ਦੇ ਦਿਓ। ਯਾਨੀ ਲੋਕ ਬਹੁਤ ਵੱਡੇ ਪੱਧਰ ਦੇ ਉੱਤੇ ਸਜ਼ਾ ਕਹਿ ਰਹੇ ਨੇ। ਔਰ ਹੁਣ ਡਿਬਰੂਗੜ੍ਹ ਦਾ ਜ਼ਿਕਰ ਕਿਉਂ ਵਾਰ-ਵਾਰ ਆ ਰਿਹਾ? ਬਹੁਤ ਸਾਰੇ ਲੀਡਰ, ਬਹੁਤ ਸਾਰੇ ਬੁੱਧੀਜੀਵੀ ਲੋਕ, ਬਹੁਤ ਸਾਰੇ Punjab ਦੇ ਸਾਡੇ ਸਮਾਜ ਸੇਵੀ, ਉਹ ਸਾਰੇ ਹੀ ਕਹਿ ਰਹੇ ਨੇ, ਕਹਿੰਦੇ Vackram Singh majthia ਨੂੰ ਜੇਕਰ Punjab ਦੇ ਅੰਦਰ ਰੱਖਿਆ ਤਾਂ ਗੈਂਗਸਟਰਵਾਦ ਪੱਕਾ ਫੈਲੂਗਾ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ ਦਰਅਸਲ ਦੇ ਵਿੱਚ ਜਿਹੜੇ ਗਰੁੱਪ ਬਣਾਏ ਸੀ, ਆਪਣੇ ਥੱਲੇ ਕੰਮ ਕਰਦੇ ਸੀ ਇਹਨਾਂ ਦੇ। ਕਿਉਂਕਿ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਕਹਿੰਦੇ ਚਿੱਟੇ ਦਾ ਤਸਕਰ ਮਜੀਠੀਆ ਪੰਜ ਹਜ਼ਾਰ ਬੰਦੇ ਨੂੰ ਆਪਣੇ ਥੱਲੇ ਲਈ ਬੈਠਾ ਸੀ, ਜਿਹੜਾ ਕਿ ਇਹਦੇ ਲਈ ਸਪਲਾਈ ਦਾ ਕੰਮ ਕਰਦਾ ਸੀ। ਜਿਹੜਾ ਜਗਦੀਸ਼ ਭੋਲੇ ਦਾ ਬਹੁਤ ਵੱਡਾ ਜ਼ਿਕਰ ਹੋਇਆ Punjab ਦੇ ਵਿੱਚ, ਇਹ ਬਾਦਲ ਕਹਿੰਦੇ ਅਸੀਂ ਫੜਿਆ ਭੋਲੇ ਨੂੰ। ਉਹ ਭੋਲਾ ਦਰਅਸਲ ਦੇ ਵਿੱਚ ਇਹਨਾਂ ਦਾ ਬੰਦਾ ਸੀ। ਜਦੋਂ ਉਹਨੂੰ ਫੜਾ ਦਿੱਤਾ, ਉਹਨੇ ਅਗਲੇ ਨੇ ਸਿੱਧਾ ਨਾਮ ਲੈ ਦਿੱਤਾ, ਕਹਿੰਦਾ ਇਹਦੇ ਵਿੱਚ Vackram Singh majthia ਮੌਜੂਦ ਹੈ। ਇਹ ਗੱਲ ਦਾ ਜ਼ਿਕਰ ਕਿਵੇਂ ਆਇਆ? ਕਹਿੰਦੇ ਬਿਕਰਮ ਮਜੀਠੀਆ ਦੀ ਗੱਡੀ ਅੱਗੇ ਹੁੰਦੀ ਸੀ ਤੇ ਮਗਰ ਭੋਲੇ ਹੋਰੀ ਜਿਹੜਾ ਕਿ ਭੁੱਕੀ ਦੇ ਟਰੱਕ ਭਰ ਕੇ ਤੋਰਦੇ ਸੀ। ਇਹ ਹਕੀਕਤ ਹੈ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆਂ ਦੀ। ਐਵੇਂ ਨਹੀਂ ਰੌਲਾ ਪਿਆ Punjab ਦੇ ਅੰਦਰ ਕਿ Punjab ਦੀਆਂ ਮਾਵਾਂ ਕਮਲੀਆਂ ਨੇ, ਜਿਨ੍ਹਾਂ ਦੇ ਸਾਡੇ ਨੌਜਵਾਨ Punjab ਦੀ ਧਰਤੀ ਤੋਂ ਵੱਡੇ ਪੱਧਰ ਦੇ ਉੱਤੇ ਯਾਨੀ ਅੱਸੀ ਪਰਸੈਂਟ ਲੋਕ ਮਰੇ ਨੇ, ਉਹ ਇਹਨਾਂ ਬਾਦਲਾਂ ਦੇ ਸਿਰ ਪੈਂਦੇ ਆ। ਮੈਂ ਕਿਉਂ ਕਹਿੰਦਾ ਹੁੰਦਾ ਸੀ ਕਿ ਭਾਈ ਬਹੁਤ ਸਾਰੇ ਲੋਕਾਂ ਨੂੰ ਮਾਰ ਕੇ ਸਿੰਘਾਸਣ ਬਣਾ ਕੇ, ਇਹੀ ਬਾਦਲ ਜਿਹੜੇ ਕਿ ਬਣਾ ਕੇ ਸਿੰਘਾਸਣ ਦੇ ਉੱਤੇ ਬਹਿ ਕੇ ਰਾਜ ਕਰ ਰਹੇ ਨੇ Punjab ਦੇ ਅੰਦਰ। ਅੱਜ Punjab ਦੇ ਵਿੱਚੋਂ ਬੰਦਾ ਛੱਡੋ, ਉਹਨਾਂ ਨੂੰ ਕੁੱਤਾ ਵੀ ਨਹੀਂ ਸਿਆਣਦਾ। ਕਿਉਂ? ਕਿਉਂਕਿ Punjab ਦੀ ਸਭ ਤੋਂ ਵੱਡੀ ਬਰਬਾਦੀ ਸਿੱਖ ਕੌਮ ਦੀ ਕੀਤੀ ਇਹਨਾਂ ਲੋਕਾਂ ਨੇ। ਗਲਾਂ ਦੇ ਵਿੱਚ ਟਾਇਰ ਪਾ ਕੇ ਜਦੋਂ ਫੂਕੇ ਗਏ ਸਾਡੇ ਸਿੱਖ ਦਿੱਲੀ ਦੇ ਵਿੱਚ, ਉਦੋਂ ਵੀ ਇਹਨਾਂ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਸੀ। ਕਿਉਂ ਸੀ? ਕਿਉਂਕਿ ਇੰਦਰਾ ਗਾਂਧੀ ਦੇ ਵੇਲੇ ਇਸੇ ਬਾਦਲ ਨੇ, ਜਿਹੜੇ ਉਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਮਰ ਗਿਆ, ਕਿਉਂ ਕਹਿੰਦੇ ਸੀ ਲੋਕ Punjab ਦੇ, ਕਹਿੰਦੇ ਇਹੀ ਬਾਦਲ Punjab ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਗਿਆ, ਜਿਹੜਾ Punjab ਅੱਜ ਵੀ ਉਸੇ ਅੱਗ ਦੇ ਨਾਲ ਸੁਲਗ ਰਿਹਾ। ਇਹਨਾਂ ਨੇ ਚਿੱਟਾ ਚਲਾਇਆ, ਇਹਨਾਂ ਨੇ ਗੈਂਗਸਟਰਵਾਦ ਪੈਦਾ ਕੀਤਾ, ਇਹਨਾਂ ਨੇ ਬਹੁਤ ਸਾਰੀ ਗੁੰਡਾਗਰਦੀ ਕੀਤੀ ਔਰ ਸਾਡੇ ਸਿੱਖ ਕੌਮ ਦਾ ਜਿਹੜਾ ਜਦੋਂ ਘਾਣ ਕੀਤਾ ਜਾਂ ਫਿਰ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਉਣ ਵਾਲੇ ਹੀ ਬਾਦਲ ਨੇ। ਇਹਨਾਂ ਦੇ ਹੀ ਬਾਦਲ ਦਾ ਵਿੱਚ ਯੋਗਦਾਨ ਸੀ ਜਦੋਂ ਇੰਦਰਾ ਗਾਂਧੀ ਨੂੰ ਕਹਿੰਦੇ ਸੀ ਅਟੈਕ ਕਰ ਦਿਓ। ਤਾਂ ਠੀਕ ਆ Punjab ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, Vackram Singh majthia, ਜਿਹੜੇ ਕਿ ਤੁਸੀਂ ਦੇਖਿਆ ਇੱਕ ਵੀਡੀਓ ਅਸੀਂ ਪਹਿਲੇ ਪਾਈ ਸੀ ਕਿ ਜੇਲ੍ਹ ਦੇ ਵਿੱਚ ਪਹਿਲੇ ਹੀ ਬੜਾ ਤੜਫਣ ਡਏ ਹੈ, ਕਹਿ ਰਹੇ ਕਿ ਮੈਨੂੰ ਬੜੀ ਗਰਮੀ ਲੱਗਣ ਡਈ, ਬਿਮਾਰ ਹੋ ਗਏ ਹੈ, ਬਲੱਡ ਪ੍ਰੈਸ਼ਰ ਇੱਕ ਸੌ ਸੱਠ ਤੇ ਪਹੁੰਚ ਗਿਆ ਵਾ, ਬੁਰਾ ਹਾਲ ਹੈ, ਬੌਂਕੇ ਦਿਹਾੜੇ ਹੈ। ਤੇ ਹੁਣ Punjab ਦੇ ਲੋਕ, Punjab ਦੀ ਜਨਤਾ, ਜਿਨ੍ਹਾਂ ਲੋਕਾਂ ਦਾ ਇਹ ਘਰ ਬਰਬਾਦ ਹੋ ਗਏ ਹੈ ਨਸ਼ੇ ਦੀ ਵਜ੍ਹਾ ਤੋਂ, ਜਿਨ੍ਹਾਂ ਮਾਵਾਂ ਦੇ ਪੁੱਤਰ ਵੀਰੋ ਚਲੇ ਗਏ ਹੈ, ਘਰ ਉਜੜ ਗਏ ਹੈ, ਲੋਕ ਇਹ ਮੰਗ ਕਰਨ ਡਏ ਹੈ ਕਿ ਮਜੀਠੀਆ ਸਾਹਿਬ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਬਲਕਿ Punjab ਚੋਂ ਕੱਢ ਕੇ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਤੇ ਦੂਸਰੇ ਬੰਨੇ ਜਿਹੜੇ ਇਹਦੇ ਹਮਾਇਤੀ ਹੈ ਵਿਕਰਮ ਸਿੰਘ ਮਜੀਠੀਏ ਦੇ, ਕਾਂਗਰਸ ਦੇ ਲੀਡਰ ਜਿਹੜੇ ਬਿਆਨਬਾਜ਼ੀ ਦਿੰਦੇ ਸੀ, ਜਿਹੜੇ ਕਿ ਆਮ ਆਦਮੀ ਪਾਰਟੀ ਨੂੰ ਬਲੈਕਮੇਲ ਕਰਕੇ ਵੀਰੋ ਵਿਕਰਮ ਸਿੰਘ ਮਜੀਠੀਏ ਦੇ ਹੱਕ ਦੇ ਵਿੱਚ ਕੁਝ ਰਿਲੈਕਸ ਕਰਨਾ ਚਾਹੁੰਦੇ ਸੀ, ਵੀਰੋ ਉਹਨਾਂ ਦੇ ਵੀ ਖਿਲਾਫ ਅਸੈਂਬਲੀ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਹਰਪਾਲ ਸਿੰਘ ਚੀਮਾ ਨੇ ਬੜੀ ਸਖਤ ਗੱਲ ਕੀਤੀ ਹੈ, ਉਹਨਾਂ ਅੰਦਰ ਵੀ ਪੁਆਇੰਟ ਆਊਟ ਕੀਤਾ ਹੋਇਆ ਦੇਖੋ, ਜਦੋਂ ਕਾਲੀਆਂ ਭੇਡਾਂ ਦਾ ਚਿਹਰਾ ਸਾਹਮਣੇ ਆ ਜਾਏਗਾ, ਜਦੋਂ ਲੋਕਾਂ ਨੂੰ ਉਹਨਾਂ ਦਾ ਅਸਲ ਰੂਪ ਨਜ਼ਰ ਆ ਜਾਏਗਾ, ਤੇ ਫਿਰ ਇਹ ਸਿਆਸਤਦਾਨ ਖੁਦ ਬਖੁਦ ਹੀ ਸੁਧਰ ਜਾਣਗੇ, ਕਿਉਂਕਿ ਇਹਨਾਂ ਦਾ ਮਕਸਦ ਹੁੰਦਾ ਵੈ ਆਵਾਮ ਦੇ ਵੋਟ ਲੈ ਕੇ ਆਵਾਮ ਦੇ ਉੱਤੇ ਬਦਮਾਸ਼ੀ ਕਰਨਾ, ਆਵਾਮ ਦੇ ਜਿਹੜੀ ਪਾਵਰ ਦਿੱਤੀ ਹੈ ਉਹਨੂੰ ਇਸਤੇਮਾਲ ਕਰਨਾ। ਤੇ ਵੀਰੋ, ਹੁਣ ਜਿਸ ਤਰ੍ਹਾਂ ਕਿ ਅਸੈਂਬਲੀ ਵਿੱਚ ਵੀ Vackram Singh majthia ਦੇ ਖਿਲਾਫ ਗੱਲਾਂ ਹੋ ਰਹੀਆਂ ਵਾ, ਮੈਨੂੰ ਨਹੀਂ ਲੱਗਦਾ ਕਿ ਮਜੀਠੀਆ ਸਾਹਿਬ ਬਾਹਰ ਆਉਣ। ਹਾਲਾਤ ਬੜੇ ਗੰਭੀਰ ਹੋ ਗਏ ਆ ਤੇ ਮਜੀਠੀਆ ਸਾਹਿਬ ਦਾ ਬਾਹਰ ਆਉਣਾ ਬਿਲਕੁਲ ਤੁਸੀਂ ਕੋ ਕੋਈ ਇਸ ਦੇ ਦੂਰ ਦੂਰ ਤੱਕ ਆਸਾਰ ਨਜ਼ਰ ਨਹੀਂ ਆਉਂਦੇ। ਬਾਕੀ ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਆ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣੇ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।